ਸਤਿ ਸ੍ਰੀ ਅਕਾਲ ਦੋਸਤੋ, Punjabiyat Di Awaaz ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਦੇ ਉੱਤੇ ਅਸੀਂ ਖੜੇ ਆ ਬਠਿੰਡਾ ਦੇ ਐਨ ਐਫ ਐਲ ਚੌਕ ਦੇ ਵਿੱਚ, ਆਦਰਸ਼ ਨਗਰ, ਜਿੱਥੇ ਤੁਸੀਂ ਦੇਖ ਰਹੇ ਹੋ ਅੱਜ ਜਿਹੜਾ ਧੁੰਦ ਦਾ ਕਹਿਰ ਹੈ ਬਠਿੰਡੇ ਦਾ ਬਹੁਤ ਜ਼ਿਆਦਾ ਹੈ। ਤਾਪਮਾਨ ਹੈ ਜਿਹੜਾ ਅੱਠ ਡਿਗਰੀ ਹੈ। ਇਸ ਕਰਕੇ ਸੇ ਜਿਨ੍ਹਾਂ ਨੇ ਵੀ ਘਰੋਂ ਨਿਕਲਣਾ ਹੈ ਜ਼ਰੂਰੀ ਕੰਮ ਵਾਸਤੇ, ਬੜੀ ਸਾਵਧਾਨੀ ਨਾਲ ਨਿਕਲੋ, ਕਿਉਂਕਿ ਅੱਜ ਇੱਕ ਜਿਹੜਾ ਧੁੰਦ ਦਾ ਕਹਿਰ ਹੈ। ਹੁਣ ਆਹ ਗੱਡੀ ਆ ਰਹੀ ਹੈ ਸਾਹਮਣੇ, ਬਿਲਕੁਲ ਜਦੋਂ ਨਜ਼ਦੀਕ ਆਉਂਦੀ ਹੈ ਉਦੋਂ ਇਹ ਐਂਬੂਲੈਂਸ ਹੈ, ਬਿਲਕੁਲ ਨਜ਼ਦੀਕ ਆ ਕੇ ਪਤਾ ਲੱਗਦਾ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਜਿਹੜਾ ਹਾਈਵੇ ਦੇ ਪਰਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ, ਬਿਲਕੁਲ ਸੰਘਣੀ ਧੁੰਦ ਦੇ ਵਿੱਚ ਜਿਹੜਾ ਲਿਪਟਿਆ ਹੋਇਆ। ਲੇਕਿਨ ਇੱਕ ਗੱਲ ਦੱਸ ਦਈਏ ਕਿ ਹਾਈਵੇ ਦੇ ਉੱਤੇ ਅੱਜ ਵੀ ਜਿਹੜਾ ਇੰਨਾ ਧੁੰਦ ਹੋਣ ਦੇ ਬਾਵਜੂਦ ਹੈ ਜਿਹੜਾ ਟ੍ਰੈਫਿਕ ਬਿਲਕੁਲ ਮੱਧਮ ਸਲੋ ਸਪੀਡ ਦੇ ਨਾਲ ਜਾ ਰਿਹਾ। ਲੇਕਿਨ ਹਾਈਵੇ ਦੇ ਉੱਤੇ ਵੀ ਅੱਜ ਦੇਖਿਆ ਜਾਵੇ ਤਾਂ ਜਿਹੜੇ ਹੈਵੀ ਵਹੀਕਲ ਹੈ ਜਾਂ ਤੱਤੇ ਕਾਹਲੇ ਆ, ਜਿਨ੍ਹਾਂ ਨੇ ਜਲਦੀ ਕਰਨੀ ਹੁੰਦੀ ਆ, ਉਹ ਬਹੁਤ ਤੇਜ਼ ਜਾ ਰਿਹਾ। ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਹਾਈਵੇ ਤੋਂ ਪਰਲੇ ਪਾਸੇ ਜਿਹੜਾ ਪਰਲਾ ਪਾਸਾ ਹੈ ਉਹ ਬਿਲਕੁਲ ਵੀ ਉੱਥੇ ਦਿਖਾਈ ਨਹੀਂ ਦੇ ਰਿਹਾ ਕੁਛ ਵੀ। ਦਿਖਾਉਂਦੇ ਤੁਹਾਨੂੰ ਇੱਧਰ ਜਿਹੜਾ ਐਨ ਐਫ ਐਲ ਸਾਈਡ ਆ, ਬਠਿੰਡਾ ਸਾਈਡ ਆ, ਇਹ ਬਠਿੰਡਾ ਸਾਈਡ ਆ। ਜਦੋਂ ਗੋਨਿਆਣੇ ਤੋਂ ਬਠਿੰਡੇ ਜਾਂਦੇ ਆ, ਇੱਥੇ ਇੱਕ ਤੁਹਾਨੂੰ ਦਿਖਾ ਰਿਹਾ ਬਿਲਕੁਲ ਸੰਘਣੀ ਧੁੰਦ ਦੇ ਵਿੱਚ ਜਿਹੜਾ ਬਠਿੰਡਾ ਲਿਪਟਿਆ ਹੋਇਆ। ਦੇਖਦੇ ਰਹੋ ਲਾਈਵ ਤਸਵੀਰਾਂ। ਦੇਖੋ ਸਾਹਮਣੇ ਗੱਡੀਆਂ ਆ ਰਹੀਆਂ, ਬਿਲਕੁਲ ਜਿਹੜੀਆਂ ਇਹ ਗੱਡੀਆਂ ਜਦੋਂ ਜਮਾਂ ਨੇੜੇ ਆਉਂਦੀਆਂ ਉਦੋਂ ਗੱਡੀਆਂ ਦਿਖਾਈ ਦਿੰਦੀਆਂ। ਬਿਲਕੁਲ ਆ ਮੋਟਰਸਾਈਕਲ ਵਾਲੇ ਆ ਜਾਂਦੇ ਆ। ਬਿਲਕੁਲ ਇੱਕ ਚਾਦਰ ਹੈ ਜਿਹੜੀ ਚਿੱਟੀ ਚਾਦਰ ਧੁੰਦ ਦੀ, ਉਹ ਇਸ ਟਾਈਮ ਦੇ ਉੱਤੇ ਵਿਛੀ ਲੱਗਦੀ ਹੈ ਧਰਤੀ ਦੇ ਉੱਤੇ। ਜਿਹੜਾ ਪਰਲਾ ਸਾਈਡ ਹੈ ਆਪਣਾ ਹਾਈਵੇ ਤੋਂ ਪਰਲੇ ਪਾਸੇ ਦੇਖੋ ਜਿਹੜੇ ਸਬਜ਼ੀ ਵਾਲੇ ਵੀਰ ਹੈ, ਸਵੇਰੇ ਸਵੇਰੇ ਇਸ ਟਾਈਮ ਦੇ ਉੱਤੇ ਲਗਭਗ ਸਾਢੇ ਅੱਠ ਦਾ ਟਾਈਮ ਹੋ ਚੁੱਕਿਆ ਤੇ ਧੁੰਦ ਬਹੁਤ ਸੰਘਣੀ ਹੈ। ਤਾਪਮਾਨ ਵੀ ਲਗਭਗ ਇਸ ਟਾਈਮ ਦੇ ਉੱਤੇ ਅੱਠ ਡਿਗਰੀ ਹੈ। ਦੇਖੋ ਬੱਸ ਕਿੰਨੀ ਸਲੋ ਸਪੀਡ ਤੇ ਆ ਰਹੀ ਹੈ। ਉਹ ਸਾਰੇ ਅੱਜ ਕੱਲੀਆਂ ਲਾਈਟਾਂ ਹੀ ਨਜ਼ਰ ਆਉਂਦੀਆਂ, ਗੱਡੀਆਂ ਨਜ਼ਰ ਹੀ ਨਹੀਂ ਆ ਰਹੀਆਂ। ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ। ਬੱਸ ਲੱਗੀ ਹੈ। ਸਕੂਲ ਵਾਲੇ ਜਿਹੜੇ ਕੰਮ ਹੈ ਇਸ ਟਾਈਮ ਦੇ ਉੱਤੇ, ਸਕੂਲ ਵਾਲੇ ਬੱਚੇ ਜਾਂ ਕਿਸੇ ਨੇ ਵੀ ਕੰਮ, ਅੱਜ ਤਾਂ ਸੰਡੇ ਛੁੱਟੀ ਹੈ, ਚਲੋ ਚੰਗੀ ਗੱਲ ਹੈ। ਇੰਨੀ ਧੁੰਦ ਦੇ ਵਿੱਚ ਜਿਹੜੀ ਛੁੱਟੀ ਹੈ ਉਹ ਇੱਕ ਬੱਚਿਆਂ ਨੂੰ ਰਾਹਤ ਮਿਲੀ ਹੈ। ਦੇਖੋ ਤੁਹਾਨੂੰ ਦਿਖਾਉਂਦਾ ਲਾਈਵ ਸਾਹਮਣੇ ਬਿਲਕੁਲ ਕੱਲੀਆਂ ਲਾਈਟਾਂ ਹੀ ਦੀਂਦੀਆਂ, ਗੱਡੀਆਂ ਤਾਂ ਨਜ਼ਰ ਹੀ ਨਹੀਂ ਆ ਰਹੀਆਂ।
ਫਿਰ ਵੀ ਹਾਈ ਸਪੀਡ ਤੇ ਜਿਹੜੀ ਆ ਗੱਡੀਆਂ ਬਿਲਕੁਲ ਜਿੰਨਾ ਆਹ ਗੱਡੇ ਲਾਈਟਾਂ ਇਹਦੇ ਲੱਗੀਆਂ ਨਹੀਂ ਹੈ, ਗੱਡੀ ਨਹੀਂ ਹੈ। ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ, ਜੁੜੇ ਰਹੋ Punjabiyat Di Awaaz ਦੇ ਨਾਲ। ਬਿਲਕੁਲ ਜਿਹੜੀਆਂ ਲਾਈਟਾਂ ਹੀ ਦਿਖਦੀਆਂ ਕੱਲੀਆਂ। ਸੋ ਸਾਰੇ ਜਿਹੜੇ ਘਰਾਂ 'ਚ ਵੀਰ ਬੈਠੇ ਆ, ਕੰਮ ਧੰਦੇ ਵਾਲੇ ਆ, ਸਾਰਿਆਂ ਨੂੰ ਬੇਨਤੀ ਹੈ ਸਾਡੇ ਚੈਨਲ ਵੱਲੋਂ ਵੀ ਬੜੀ ਸਾਵਧਾਨੀ ਨਾਲ, ਜੇ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਨਿਕਲੋ, ਨਹੀਂ ਤਾਂ ਜਦੋਂ ਹੋ ਸਕਦਾ ਬਾਰਾਂ ਇੱਕ ਵਜੇ ਤੱਕ ਹੈ ਜਿਹੜਾ ਮੌਸਮ ਧੁੰਦ ਦਾ ਹਲਕਾ ਹੋ ਜੇ, ਪਰ ਲੱਗਦਾ ਨਹੀਂ, ਕੱਲ੍ਹ ਵੀ ਧੁੰਦ ਬਹੁਤ ਜ਼ਿਆਦਾ ਸੀ। ਦੇਖਦੇ ਰਹੋ ਲਾਈਵ ਤਸਵੀਰਾਂ, ਜੁੜੇ ਰਹੋ Punjabiyat Di Awaaz ਨਾਲ। ਧੁੰਦ ਦਾ ਕਹਿਰ ਹੈ ਜਿਹੜਾ, ਬਹੁਤ ਜ਼ਿਆਦਾ ਧੁੰਦ ਸੰਘਣੀ ਹੈ ਜਿਹੜੀ ਬਠਿੰਡੇ ਛਾਈ ਹੋਈ ਹੈ। ਸੋ ਰਾਹਗੀਰਾਂ ਨੂੰ ਬੇਨਤੀ ਹੈ ਕਿ ਬੜੀ ਸਾਵਧਾਨੀ ਦੇ ਨਾਲ ਹੈ ਜਿਹੜਾ ਘਰੋਂ ਨਿਕਲਿਆ ਜਾਵੇ, ਖਾਸ ਕਰਕੇ ਹਾਈਵੇ ਤੇ ਜਿਹੜੀ ਸਪੀਡ ਹੈ ਵਹੀਕਲਾਂ ਦੀ ਬਹੁਤ ਤੇਜ਼ ਦਿਖਾਈ ਦੇ ਰਹੀ ਹੈ। ਇੱਧਰੋਂ ਦਿਖਾਉਂਦਾ ਤੁਹਾਨੂੰ, ਇਹ ਹੈ ਗੋਨਿਆਣਾ ਸਾਈਡ। ਗੋਨਿਆਣਾ ਸਾਈਡ ਤੋਂ ਜਿਹੜੇ ਵਹੀਕਲ ਆ ਰਿਹਾ, ਬਿਲਕੁਲ ਵੀ ਜਿਹੜਾ ਲਗਭਗ ਮੇਰਾ ਖਿਆਲ ਪੰਜਾਹ ਮੀਟਰ ਤੋਂ ਅੱਗੇ ਜਾ ਕੇ ਦਿਖਾਈ ਨਹੀਂ ਦਿੰਦਾ। ਪੰਜਾਹ ਮੀਟਰ ਤੱਕ ਹੈ ਜਿਹੜਾ, ਪੰਜਾਹ ਮੀਟਰ ਦਾ ਵੀ ਨਹੀਂ ਹੈ ਮੇਰਾ ਖਿਆਲ, ਸਾਰਾ ਤੀਹ ਕੁ ਮੀਟਰ ਹੈ ਜਿਹੜਾ। ਤੀਹ ਮੀਟਰ ਤੋਂ ਹੁਣ ਤੁਸੀਂ ਦੇਖ ਲਓ ਜਿਹੜਾ ਅੱਗੇ ਬੋਰਡ ਲੱਗੇ ਹੋਇਆ ਇੱਕ ਯੂਨੀਅਨ ਵਾਲਾ, ਉਦੋਂ ਅੱਗੇ ਇੱਕ ਬੋਰਡ ਲੱਗਿਆ ਗਲੀ ਨੰਬਰ ਤਿੰਨ ਦਾ, ਉਹ ਵੀ ਇੱਥੋਂ ਲਗਭਗ ਵੀਹ ਕੁ ਮੀਟਰ ਦੀ, ਵੀਹ ਮੀਟਰ ਵੀ ਨਹੀਂ ਹੈ, ਲਗਭਗ ਲਗਭਗ ਪੰਜਾਹ ਫੁੱਟ ਦੀ ਦੂਰੀ ਤੇ ਹੈ ਜਿਹੜਾ ਉਹ ਬੋਰਡ ਵੀ ਨਹੀਂ ਦਿਖਾਈ ਦਿਖਾ। ਦੇਖ ਲਓ ਕੱਲੀਆਂ ਲਾਈਟਾਂ ਹੀ ਹੈ ਜਿਹੜੀਆਂ ਉਹ ਨਜ਼ਰ ਆ ਰਹੀਆਂ। ਸੰਘਣੀ ਧੁੰਦ ਦੇ ਵਿੱਚ ਦੇਖੋ ਜਿਹੜਾ ਬਿਲਕੁਲ ਜਿਹੜੀਆਂ ਨਜ਼ਦੀਕ ਹੈ ਆਹ ਗੱਡੀਆਂ ਆ ਰਹੀਆਂ, ਬਿਲਕੁਲ ਦਿਖਾਈ ਨਹੀਂ ਦਿੰਦਾ। ਗੋਨਿਆਣਾ ਸਾਈਡ ਹੈ। ਇੱਧਰ ਤੁਹਾਨੂੰ ਦਿਖਾਉਂਦੇ ਹਾਂ ਬਠਿੰਡਾ ਸਾਈਡ। ਬਠਿੰਡਾ ਸਾਈਡ ਵੀ ਬਹੁਤ ਜਿਹੜੀ ਸੰਘਣੀ ਆ ਧੁੰਦ ਉਹ ਛਾਈ ਹੋਈ ਹੈ। ਇਸ ਕਰਕੇ ਸਾਰੇ ਕੰਮ ਧੰਦੇ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਸਾਵਧਾਨੀ ਦੇ ਨਾਲ ਜਿਹੜਾ ਘਰੋਂ ਨਿਕਲਿਆ ਜਾਵੇ ਤਾਂ ਕਿ ਕੋਈ ਅਣਹੋਣੀ ਘਟਨਾ ਨਾ ਵਾਪਰੇ। ਇਹ ਸੀ ਅੱਜ ਦਾ ਜਿਹੜਾ ਤੁਹਾਨੂੰ ਦਿਖਾਇਆ ਸਵੇਰ ਦਾ ਸਵੇਰ ਦਾ ਮੌਸਮ। ਕਈ ਵੀਰ ਹੈ ਜਿਹੜੇ ਅਨਸਰ ਦੇ ਨੂੰ ਘਰੋਂ ਨਿਕਲਦੇ ਆ, ਉਹਨਾਂ ਦਾ ਘਰੋਂ ਨਿਕਲਣਾ ਜ਼ਰੂਰੀ ਹੈ। ਤੇ ਸੰਘਣੀ ਧੁੰਦ ਜਿਹੜੀ ਹੈ ਇੱਥੋਂ ਲਗਭਗ ਜਿਹੜਾ ਪੰਜਾਹ ਕੁ ਮੀਟਰ ਦੀ ਦੂਰੀ ਤੇ ਜਿਹੜਾ ਆਟੋ ਤੁਸੀਂ ਦੇਖ ਰਹੇ ਹੋ, ਪੰਜਾਹ ਕੁ ਮੀਟਰ ਦੀ ਦੂਰੀ ਵੀ ਪੰਜਾਹ ਤੋਂ ਵੀ ਘੱਟ ਹੋਊਗੀ, ਤੇ ਬਿਲਕੁਲ ਮਤਲਬ ਕਿ ਸੰਘਣੀ ਧੁੰਦ ਦੇ ਵਿੱਚ ਜਿਹੜੇ ਚਿੱਟੀ ਚਾਦਰ ਹੈ ਧੁੰਦ ਦੀ ਉਹ ਵਿਛੀ ਹੋਈ ਹੈ। ਦੇਖਦੇ ਰਹੋ ਲਾਈਵ ਤਸਵੀਰਾਂ, ਸਾਡੇ ਚੈਨਲ ਨੂੰ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਜਿਹੜੀ ਹੈ ਤੁਹਾਡੇ ਤੱਕ ਪਹੁੰਚ ਸਕੇ। ਸੁਖਵਿੰਦਰ ਸਰਾਂ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।